ਤੂੰ ਆਪਣੀ ਮਾਂ ਨੂੰ ਹੈ?
ਕੀ ਕਿਹਾ ਭਾਬੀ? ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ।
ਉਹ ਮੇਰੇ ਦੁਆਲੇ ਕਰਾਤੀ ਊ। ਤੈਨੂੰ ਹੀ ਨਹੀਂ ਸ਼ਰਮ ਹੈਗੀ, ਚਾਰੇ ਪਾਸੇ ਤੂੰ ਹੀ ਸੱਚੀ ਬਣ ਜਾਨੀ ਆ।
ਭਾਬੀ, ਮੈਂ ਤੇ ਮੰਮੀ ਨਾਲ ਆ ਕੇ ਇਹੀ ਕਿਹਾ, ਮੰਮੀ ਚੱਲੀ ਸੀ, ਮੈਂ ਤਾਂ ਆਪਣੀ ਪੈਕਿੰਗ ਵੀ ਕਰ ਲਈ ਸੀ।
ਪੈਕਿੰਗ ਕਰ ਲਈ, ਪੈਕਿੰਗ ਕਰ ਲਈ, ਤੇ ਦਿਮਾਗ 'ਚ ਕੋਈ ਗੱਲ ਨਹੀਂ ਵੜਦੀ ਹੈ? ਤੈਨੂੰ ਉਹਨਾਂ ਨੇ ਕੱਢਿਆ, ਠੀਕ ਹੈ, ਹੁਣ ਤੂੰ ਬੈਗ ਲੈ ਕੇ ਆਪ ਹੀ ਤੁਰ ਚੱਲੀ ਐ। ਹੈਂ, ਨਾਲੇ ਮੈਂ ਤੈਨੂੰ ਕੁਛ ਕਿਹਾ ਸੀ ਜਿਹੜਾ ਮਾਂ ਨੂੰ ਇੰਨਾ ਸਿਖਾ ਦਿੱਤਾ ਤੂੰ? ਹਾਏ ਮੈਨੂੰ ਆਹ ਕਿਹਾ, ਮੈਨੂੰ ਉਹ ਕਿਹਾ। ਤੈਨੂੰ ਹੀ ਨੀ ਸ਼ਰਮ ਹੈਗੀ ਕਿਸੇ ਪਾਸੇ ਦੀ। ਮੈਂ ਤਾਂ ਕਹਿੰਦੀ ਹਾਂ, ਹੁਣੀ ਤੁਰ ਜਾ ਬੈਗ ਲੈ ਕੇ ਜਾ। ਤੈਨੂੰ ਵਾਪਸ ਕਰਨਗੇ ਨਾ ਫਿਰ ਪਤਾ ਲੱਗੂਗਾ। ਸਿਆਪਾ ਪਾ ਦਿੱਤਾ, ਹਾਏ ਭਾਬੀ, ਹਾਏ ਭਾਬੀ। ਮਾਂ ਚੰਗੀ ਆ, ਮਾਂ ਵੀ ਆ ਗਈ। ਹਾਂ ਮੈਨੂੰ ਪਤਾ ਤੂੰ ਵੀ ਕਿੱਦਾਂ ਦੀ ਏ, ਤੇਰੀ ਜ਼ਬਾਨ ਕਿੱਦਾਂ ਦੀ ਆ। ਪਾਣੀ ਮੰਗਿਆ ਤੈਨੂੰ ਪਾਣੀ ਦੇਤਾ, ਬਸ ਇਹ ਆ ਮੈਨੂੰ ਸਾਗ ਧੋਣ ਨੂੰ ਕਿਉਂ ਕਹਿਤਾ? ਹਾਏ ਸਾਗ ਨਹੀਂ ਧੋ ਸਕਦੀ ਮੈਂ। ਤੂੰ ਜਾ, ਚਲੀ ਜਾ, ਆਪਦਾ ਬੈਗ ਇੱਥੇ ਗਲ 'ਚ ਪਾ ਤੇ ਤੁਰਦੀ ਬਣ ਇੱਥੋਂ, ਚੱਲ ਭੱਜ। ਸਿਆਪਾ ਪਾ ਦਿੱਤਾ ਮੇਰੀ ਜਾਨ ਨੂੰ ਵੀ। ਹੁਣ ਰੋਈ ਜਾ ਚੁੱਪ ਕਰਕੇ, ਹੁਣ ਫੇਰ ਦੱਸਦੀ ਮਾਂ ਨੂੰ। ਸਿਆਪਾ ਪਾਇਆ ਹੋਇਆ।
ਮੈਂ ਚੱਲੀ, ਮੈਂ ਨਹੀਂ ਲੈਂਦੀ, ਕੋਈ ਗੱਲ ਨਹੀਂ, ਇੱਥੇ ਮੇਰੇ ਬੱਚੇ ਹੈਗੇ ਨੇ, ਕੋਈ ਨਾ, ਕਿਤੇ ਬੜੀ ਦੂਰ ਥੋੜੀ ਆ। ਪਰ ਮੇਰੇ ਕੱਪੜੇ ਵੀ ਦੇਖ, ਕੱਪੜੇ ਵੀ ਨਹੀਂ ਆਂਦੇ ਇਹਦੇ ਪਾਪਾ ਕੇ ਰੰਗ ਬਰੰਗੇ ਜਿਹੇ ਦਿੱਤੇ ਆ। ਆਪਣੇ ਘਰ ਜਾਂਦੇ ਆ। ਹਾਂ, ਮੰਮੀ ਵੀ ਨਹੀਂ ਹੈਗੀ, ਕਿਰਾਇਆ ਲੈਂਦੀ ਤੇ ਚਲੀ ਜਾਂਦੀ। ਚਲੋ ਕੋਈ ਨਾ, ਮੈਂ ਚਲੀ ਜਾਂਦੀ, ਜਿਹੜੇ ਹੈਗਾ ਕਿਰਾਇਆ ਉਹੀ ਦੇ ਕੇ ਲੈ ਜਾ, ਨਾ ਕੁਛ ਲੈ ਕੇ ਜਾਵਾਂਗੀ ਬੱਚਿਆਂ ਲਈ।
ਕੀ ਗੱਲ ਹੋਈ ਆ?
ਮੰਮੀ ਕੁਛ ਨੀ, ਮੈਨੂੰ ਜਾਣ ਦੋ ਤੁਸੀਂ ਘਰੇ, ਮੈਂ ਤਾਂ ਚੱਲੀ ਸੀ ਮੰਮੀ।
ਕਿਉਂ? ਕਾਹਦੇ ਤੋਂ ਚੱਲੀ ਸੀ?
ਮੰਮੀ ਭਾਬੀ ਬਹੁਤ ਬੋਲਦੀ ਆ ਮੈਨੂੰ, ਬਸ ਮੇਰਾ ਘਰ ਹੈ, ਮੈਂ ਆਪਣੇ ਘਰ ਚਲੀ ਜਾਣਾ।
ਲੈ, ਭਾਬੀ ਨੇ ਕੀ ਬੋਲਿਆ? ਆਪੇ ਗਈ ਤੇ ਆਪੇ ਗਈ, ਆਪੇ ਆਈ ਤੇ ਆਪੇ ਗਈ।
ਮੰਮੀ ਹੁਣ ਵੀ ਮੈਂ ਨਾ ਬਸ ਆਈ ਆ, ਪਾਣੀ ਮੰਗਿਆ।
ਹੈਂ? ਨਹੀਂ, ਭਾਬੀ ਨੇ ਕੀ ਕਹਿਤਾ? ਭਾਬੀ ਨੇ ਤੇ ਕੁਝ ਨਹੀਂ, ਭਾਬੀ ਨੇ ਕੀ ਕਹਿਣਾ ਆ? ਭਾਬੀ ਨੇ ਕੋਈ ਕੰਮ ਦੀ ਗੱਲ ਕਹੀ ਹੋਊਗੀ ਤੈਨੂੰ।
ਮੰਮੀ ਤੁਸੀਂ ਵੀ ਭਾਬੀ ਦੀ ਗੱਲਾਂ ਕਰਦੇ ਹੋ।
ਤੇ ਦੱਸ ਸਹੀ, ਉਹਨੇ ਕਿਹਾ ਕੀ ਹੈ?
ਕੁਛ ਨੀ, ਬਸ ਤੁਸੀਂ ਜਦੋਂ ਭਾਬੀ ਦੀ ਗੱਲ ਕਰਦੇ ਤਾਂ ਬਸ ਫਿਰ ਮੈਨੂੰ ਜਾਣ ਦਿਓ ਬਸ।
ਤੇ ਆ ਤੂੰ ਇਹ- ਉਹ- ਉੱਥੋਂ ਤੇ ਤੈਨੂੰ ਉਹਨੇ ਕੱਢਿਆ ਤੇ ਤੂੰ ਆਪੇ ਫੜ ਕੇ ਬੈਗ ਤੁਰ ਪਈ ਹੈ ਉਧਰ ਨੂੰ ਫੇਰ, ਤੇ ਫਿਰ ਤੈਨੂੰ ਉਹਨਾਂ ਵਾੜਿਆ ਨਾ ਤੇ ਫਿਰ ਤੇਰਾ ਕੀ ਹਾਲ ਹੋਊਗਾ? ਇਹ ਦੱਸ ਤੂੰ ਮੈਨੂੰ।
ਮੰਮੀ ਇੱਥੇ ਵੀ ਉਸ ਤੋਂ ਬੁਰਾ ਹਾਲ ਭਾਬੀ ਨੇ ਕੀਤਾ ਆ।
ਕੀ ਭਾਬੀ ਨੇ ਕਿਹਾ ਤੈਨੂੰ? ਇਹ ਮੈਨੂੰ ਦੱਸ।
ਰੋਟੀ ਕੱਲ ਕੱਲ ਤੁਸੀਂ ਦੇਖੋ ਤੇ ਕਿ ਪੇਕੇ ਆਏ ਸੀ, ਕਿੰਨੇ ਉਹਦੇ ਪੇਕੇ ਆਏ ਸੀ, ਦਸ ਬਾਰਾਂ ਜਾਣੇ ਸੀਗੇ।
ਹੂੰ ਹੂੰ
ਹੈਂ, ਜੋ ਕਿ ਰਸੋਈ 'ਚ ਖਲਾਰਾ ਉਹ ਵੀ ਮੈਂ ਸਾਂਭਿਆ, ਭਾਂਡੇ ਧੋਤੇ, ਰਸੋਈ 'ਚ ਝਾੜੂ ਪੋਚੇ, ਕੱਪੜੇ ਤੱਕ ਧਵਾਏ।
ਹੂੰ।
ਕੱਲ ਵੀ ਮੈਂ ਥੱਕ ਗਈ, ਹੁਣ ਵੀ ਤੁਸੀਂ ਕਿਹਾ ਚਲਾ ਸਾਗ ਲੈਣ ਚੱਲੀ ਸੀ, ਸਾਗ ਲੈ ਕੇ ਆਈ ਤੇ ਮੈਂ ਨਹੀਂ ਕਿਹਾ ਭਾਬੀ ਪਾਣੀ ਦੇ ਦਿਓ, ਕੱਪੜੇ ਤੈਅ ਕਰਤੇ ਸੀ। ਹੈਂ, ਤੇ ਤੇ ਪਾਣੀ ਲਿਆ ਕੇ ਦਾ ਇੰਝ ਆ, ਉਹ ਪਹਿਲਾਂ ਫੜ ਫੜ ਕਹਿੰਦੇ ਲੈ ਪਾਣੀ ਫੜ।
ਏਦਾਂ ਵੀ ਕੋਈ ਤਰੀਕਾ ਹੁੰਦਾ ਹੈ? ਆਪਣੇ ਤੋਂ ਛੋਟੇ ਨੂੰ ਵੀ ਕਹੀਦਾ ਲਓ ਪਾਣੀ ਲੈ ਲਓ।
ਚੱਲ ਚੱਲ ਅਹ ਠੀਕ ਆ, ਕੋਈ ਗੱਲ ਨੀ। ਜਦੋਂ ਧੀ ਭੈਣ ਵਿਆਹੀ ਜਾਂਦੀ ਹੈ ਨਾ, ਉਹਦੇ ਵਾਸਤੇ ਘਰ ਦੂਜਾ ਹੋ ਜਾਂਦਾ ਹੈ, ਰਾਜ ਭਾਬੀਆਂ ਦਾ ਹੀ ਹੋ ਜਾਂਦਾ ਹੈ। ਤੇ ਚਲੋ ਕੋਈ ਗੱਲ ਨੀ, ਜੇ ਉਹਨੇ ਤੈਨੂੰ ਕਹਿ ਹੀ ਦਿੱਤਾ ਹੈ ਤੇ ਕੋਈ ਗੱਲ ਨੀ, ਫਿਰ ਕੀ ਹੋ ਗਿਆ? ਜੇ ਇੰਨੀਆਂ ਉੱਥੇ ਵੀ ਬਰਦਾਸ਼ਤ ਕਰਦੀ ਹੋਵੇਂ ਤੇ ਤੂੰ ਆਉਂਦੀ ਨਾ, ਤੂੰ ਉੱਥੇ ਬਰਦਾਸ਼ਤ ਨਹੀਂ ਕਰਦੀ। ਉਹ ਵੀ ਅਮਰਜੀਤ ਮਾੜੀ ਕੋਈ ਨੀ ਗੀ, ਬੱਚੇ ਸੰਭਾਲੇ ਹੋਏ ਨੇ ਉਹਨੇ, ਤੂੰ ਉੱਥੇ ਵੀ ਨਹੀਂ ਬਰਦਾਸ਼ਤ ਕਰਦੀ। ਇਕੱਠਾ ਉਹਨਾਂ ਦੇ ਇਕੱਠੀਆਂ ਰਹਿੰਦੀਆਂ ਨੇ ਤੇ ਉਹ ਬਰਦਾਸ਼ਤ ਤੇ ਕਰਨੀ ਪਊਗੀ ਨਾ।
ਮੰਮੀ, ਤੁਸੀਂ ਤਾਂ ਅਮਰਜੀਤ ਦੀ ਸਾਈਡ, ਦੀਦੀ ਦੀ ਸਾਈਡ ਹੀ ਲੈਂਦੇ ਹੋ। ਭਾਬੀ ਨੇ ਤੇ ਕੀ, ਤੁਸੀਂ ਵੀ ਨੀ ਮੇਰੇ ਵੱਲ ਦੇ ਬਣਦੇ।
ਦੀਦੀ ਦੀਦੀ ਵੀ ਹੁਣ ਮੈਂ ਘਰੋਂ ਕੱਢ ਦਵਾਂ? ਇਹ ਵੀ ਤੂੰ ਮੈਨੂੰ ਦੱਸ। ਨੂੰਹ ਧੀ ਆ, ਰੱਖਣੀ ਤੇ ਉਹ ਵੀ ਹੈਗੀ ਆ, ਤੂੰ ਤੇ ਭਲਕੇ ਚਲੀ ਜਾਵੇਂਗੀ ਤੇ ਮੈਂ ਤੇ ਰਹਿਣਾ ਉਹਨਾਂ ਕੋਲ।
ਮੰਮੀ, ਮੈਂ ਭਾਬੀ ਦੀ ਨੀ ਗੱਲ ਕਰਦੀ, ਮੈਂ ਅਮਰਜੀਤ ਦੀਦੀ ਗੱਲ, ਤੁਸੀਂ ਉਹਦੀ ਸਾਈਡ ਹੀ ਲੈਂਦੇ।
ਤੇ ਅਮਰਜੀਤ ਨੂੰ ਵੇਖ, ਆਪਾਂ ਕੀ ਕਹੀਏ, ਤੇਰੇ ਬੱਚੇ ਸੰਭਾਲੇ ਨੇ। ਹੁਣ ਉਹ ਕੋਈ ਗੱਲ ਹੋਊਗੀ ਤੇ ਮੈਂ ਮੈਂ ਹੁਣ ਇਹ ਥੋੜਾ ਕਹਿ ਸਕਦੀ ਆ ਜਾ ਕੇ, ਤੇ ਹੁਣ ਆਉਣਗੇ ਕੋਈ ਗੱਲਬਾਤ ਨਾ ਤੈਨੂੰ ਤੋਰਾਂਗੇ, ਆ ਤੂੰ ਲੈ ਕੇ ਹੁਣ ਤੁਰ ਪਈ ਏ ਤੇ ਤੈਨੂੰ ਉਹਨੇ ਵੜਨਾ ਦਿੱਤਾ, ਕੋਈ ਲੱਜਪੱਤ ਵੀ ਤਾਂ ਹੁੰਦੀ ਆ ਬੰਦੇ ਦੀ। ਭਾਬੀ ਕਿ ਤੈਨੂੰ ਕਹਿੰਦੀ ਆ? ਕੋਈ ਨੀ, ਮੈਂ ਭਾਬੀ ਨੂੰ ਵੀ ਪੁੱਛ ਲਾਂਗੀ।
ਜਾਓ ਮੰਮੀ ਤੁਸੀਂ ਵੀ।
ਹੈਂ?
ਜਾਓ ਮੰਮੀ, ਉੱਠੋ।
ਮੈਂ ਤੇ ਜਾਵਾਂ, ਮੇਰਾ ਤਾਂ ਖੁਦ ਦਾ ਸਿਰ ਪੀੜ ਹੋਣ ਡਿਆ।
ਹਾਂ
ਨਾ ਤੂੰ ਸੁਣੇ ਤੇ ਨਾ ਭਾਬੀ ਸੁਣੇ।
ਮੰਮੀ ਜਾਓ।
ਭਾਬੀ ਨੇ ਵੀ ਹੁਣ ਰਹਿਣਾ ਤੇ ਘਰੇ ਹੀ ਆ। ਹਾਂ, ਤੈਨੂੰ ਤੇ ਉਹਨੂੰ ਜਾ ਨਹੀਂ ਦੇਣਾ।
ਜਾਓ ਮੰਮੀ, ਤੁਸੀਂ ਭਾਬੀ ਨੂੰ ਰੱਖੋ, ਭਾਬੀ ਨੂੰ ਹੀ ਰੱਖੋ ਤੁਸੀਂ। ਮੈਂ ਥੋੜੀ ਕਹਿੰਦੀ ਵੀ ਭਾਬੀ ਨੂੰ ਨਾ ਰੱਖੋ, ਪਰ ਭਾਬੀ ਨੂੰ ਵੀ ਥੋੜਾ ਤਰੀਕੇ ਨਾਲ ਰਹਿਣਾ ਚਾਹੀਦਾ ਨਾ। ਭਾਬੀ ਕਿੰਨਾ ਫਾਲਤੂ ਬੋਲਦੇ ਨੇ, ਕਿੰਨੀ ਬੇਇੱਜ਼ਤੀ ਨਾਲ।
ਸੰਤੋਸ਼, ਕੀ ਕਰਦੀ ਪਈ ਏ?
ਹਾਂ ਬੋਲੋ। ਕੱਪੜੇ ਧੋਣ ਦੀ ਆ, ਹੋਰ ਕੀ ਕਰਨਾ ਮੈਂ।
ਕੱਪੜੇ ਰਹਿਣ ਦੇ, ਇੱਧਰ ਆ, ਮੇਰੀ ਗੱਲ ਸੁਣ।
ਕੀ ਕੀ ਗੱਲ ਹੈ?
ਗੱਲ।
ਜਰਾ ਆਹ ਕਿੱਧਰ ਤੁਰ ਪਈ ਆ? ਹਾਏ ਹਾਏ ਰੱਬਾ, ਵੇਖਾਂ ਇਹਨੂੰ, ਰੋਕਾਂ। ਓ ਓ ਮੈਡਮ, ਕਿੱਥੇ ਚੱਲੀ ਐ? ਓ ਗੁੱਸਾ ਕਰ ਗਈ ਹੈ ਮੇਰੀ ਗੱਲ ਦਾ? ਹਾਏ ਨਾ ਨਾ ਨਾ, ਚੱਲ ਚੱਲ।
ਭਾਬੀ, ਮੈਨੂੰ ਜਾਣ ਦੇ ਦਿਓ।
ਨਾ ਲੈ ਦੱਸ, ਇੰਨੀ ਮਾੜੀ ਮੋਟੀ ਗੱਲਾਂ ਹੁੰਦੀਆਂ ਰਹਿੰਦੀਆਂ।
ਤੁਸੀਂ ਮੈਨੂੰ ਜਾਣ ਦਿਓ ਭਾਬੀ।
ਚੱਲ। ਤੂੰ ਪਾਗਲ ਹੈ? ਹੈਂ, ਤੈਨੂੰ ਉਹਨਾਂ ਨੇ ਬੁਲਾਇਆ ਨਹੀਂ ਤੇ ਆਪ ਹੀ ਤੁਰ ਚੱਲੀ ਹੈਂ। ਤੇ ਮੈਂ ਮਾੜਾ ਮੋਟਾ ਤੈਨੂੰ ਜੇ ਕਿਹਾ ਤੇ ਫਿਰ ਚੱਲ ਚੱਲ ਮੇਰੀ ਭੈਣ ਚੱਲ। ਮੈਂ ਤਾਂ ਮਾ- ਵੈਸੇ ਹੀ ਤੈਨੂੰ ਕੁਛ ਕਹਿ ਬੈਠੀ ਆ। ਮੈਂ ਭਾਬੀ ਮੈਨੂੰ ਜਾਣਦੇ, ਭਾਬੀ ਮੈਨੂੰ ਜਾਣਦੇ। ਇੰਨੀ ਕੁ ਗੱਲ 'ਚ ਤੂੰ ਗੁੱਸਾ ਕਰਕੇ ਬਹਿ ਗਈ। ਨਨਾਣ ਭਰਜਾਈ 'ਚ ਕੋ- ਬਹੁਤ ਕੁਛ ਹੁੰਦਾ ਹੁੰਦਾ। ਤੂੰ
ਭਾਬੀ, ਹੁੰਦਾ ਏ ਕੋਈ ਹਾਸਾ ਵੀ ਕੋਈ, ਚੱਲ ਸਾਰਾ ਕੁਝ ਹੁੰਦਾ ਨਾ ਭਾਬੀ ਚ ਕੀ ਨਹੀਂ ਹੁੰਦਾ, ਪਰ ਤੁਸੀਂ ਮੇਰੇ ਨਾਲ।
ਤੂੰ ਮੈਂ ਤੈਨੂੰ ਕੁਛ ਨਹੀਂ ਕਿਹਾ। ਚੱਲ ਮੈਂ ਬੜ ਬੋਲਨੀ ਆ, ਹੈਂ, ਮੈਂ ਮਾੜਾ ਮੋਟਾ ਗੁੱਸੇ 'ਚ ਤੈਨੂੰ ਕਹਿ ਤਾ, ਤੂੰ ਬੈਗ ਚੁੱਕ ਕੇ ਤੇ ਉਹ ਗਈ ਉਹ ਗਈ, ਹੈਂ, ਚੰਗਾ ਲੱਗਦਾ? ਹੁਣ ਮੇਰੀ ਇੱਕ ਖਾਨੇ 'ਚ ਗੱਲ ਪਾ ਲਾ, ਤੈਨੂੰ ਉਹਨੇ ਕੱਢਿਆ ਤੇਰੀ ਜਠਾਣੀ ਨੇ, ਠੀਕ ਆ, ਤੂੰ ਆਪ ਹੀ ਬੈਗ ਚੁੱਕ ਕੇ ਉਹਦੇ ਘਰ ਭੱਜ ਜਾਏਂਗੀ, ਹੈਂ?
ਭਾਬੀ, ਉਹ ਤਾਂ ਗੱਲ ਠੀਕ ਆ, ਫਿਰ ਵੀ ਮੇਰੇ ਉੱਥੇ ਬੱਚੇ ਨੇ, ਫਿਰ ਮੈਨੂੰ ਰੱਖਣਗੇ ਨੀ ਗੇ।
ਤੇਰਾ ਫੋਨ ਨਹੀਂ ਚੁੱਕਦੀ, ਦਰਵਾਜ਼ਾ ਖੋਲ ਦੂਗੀ? ਹੈਂ, ਭੌਂਦੇ ਪੈਰੀ ਉਹਨੇ ਵਾਪਸ ਕਰ ਦੇਣਾ ਤੈਨੂੰ।
ਚੱਲੀ ਐ ਬੈਗ ਚੁੱਕ ਕੇ। ਮੈਂ ਤੈਨੂੰ ਵੈਸੇ ਹੀ ਕਿਹਾ, ਤੂੰ ਤੇ ਐਵੇਂ ਗੁੱਸਾ ਹੀ ਕਰ ਜਾਨੀ ਹੈ ਸਾਰੀ ਗੱਲ ਦਾ।
ਨਹੀਂ ਭਾਬੀ।
ਹਾਂ, ਤੂੰ ਮੰਮੀ ਨੂੰ ਕੱਲ ਵੇਖ ਲੈ ਮੇਰੇ ਬਾਰੇ ਇੰਨਾ ਕੁ ਬੋਲੀ ਹੈ, ਹੈਂ ਕਿਹਾ ਹੈ, ਤੇ ਮੈਂ ਤੇਰੇ ਨਾਲ ਚੱਲ ਲੜਾਈ ਕਰ ਲਈ ਆ, ਇਹਦਾ ਮਤਲਬ ਇਹ ਥੋੜੀ ਮੈਂ ਤੈਨੂੰ ਘਰੋਂ ਕੱਢ ਦੂੰਗੀ। ਤੂੰ ਖਾ ਪੀ, ਰੋਟੀ ਪਾਣੀ ਛਕ, ਕੋਈ ਗੱਲ ਨਹੀਂ, ਤੈਨੂੰ ਸੂਟ ਵੀ ਸਵਾ ਦੇਣੀ, ਜੁੱਤੀ ਵੀ ਲੈ ਦੇਣੀ ਆ ਨਵੀਂ, ਹੈਂ, ਤੇਰੀ ਦੇਖਭਾਲ ਕਰਨੀ ਆ, ਪਰ ਤੂੰ ਜਾ ਨਾ ਹਲੇ। ਕੋਈ ਗੱਲ ਸਿਰੇ ਲੱਗੂਗੀ ਨਾ ਫੇਰ ਹੀ ਜਾਈ ਤੂੰ, ਏਦਾਂ ਨਹੀਂ ਜਾਣਾ, ਠੀਕ ਹੈ?
ਚਲੋ ਹਾਂਜੀ, ਠੀਕ ਹੈ, ਕੋਈ ਨਾ। ਹਾਂਜੀ, ਕੋਈ ਨਾ।
ਚਾਹ ਪਾਣੀ ਪੀ, ਚੱਲ ਕੰਮ ਦੀ ਕੋਈ ਗੱਲ ਨਹੀਂ, ਤੇਰਾ ਦਿਲ ਕਰਦਾ ਕਰੀ, ਨਾ ਨਹੀਂ ਕਰਦਾ ਤੇ ਨਾ ਕਰੀ, ਪਰ ਜਾਣਾ ਨਹੀਂ, ਠੀਕ ਹੈ?
ਠੀਕ ਹੈ ਭਾਬੀ। ਹਾਂਜੀ।
ਨਾ ਉਹਨੂੰ ਫੋਨ ਕਰਨਾ, ਆਪਾਂ ਆਪਣੀ ਬੇਇੱਜ਼ਤੀ ਥੋੜੀ ਕਰਾਣੀ, ਆਪਣੀ ਲੱਤ ਉੱਤੇ ਰੱਖੀ ਦੀ ਹੁੰਦੀ ਹੈ, ਠੀਕ ਹੈ?
ਠੀਕ ਹੈ, ਹਾਂਜੀ, ਉਹ ਤੇ ਹੈ, ਠੀਕ ਹੈ ਭਾਬੀ।
ਹਾਂ ਚੱਲ ਆ ਬੈਗ ਚੋਂ ਕੱਪੜੇ ਕੱਢ ਲਾ ਤੇ ਰੱਖ ਦੇ ਤੈਅ ਮਾਰ ਕੇ। ਤੈਨੂੰ ਮੈਂ ਸੂਟ, ਦੋ ਸੂਟ ਸਵਾ ਕੇ ਦੇਣੇ, ਦੋ, ਠੀਕ ਹੈ?
ਠੀਕ, ਕੋਈ ਨਾ ਭਾਬੀ, ਹਾਂਜੀ।
ਦੋ ਸੂਟ ਸਵਾ ਦਾਂਗੀ ਵਧੀਆ।
ਠੀਕ ਹੈ।
ਹਾਂ ਚੱਲ ਤੂੰ ਲੰਮੇ ਪੈ ਜਾ, ਸੋ ਜਾ, ਚੁੱਪ ਕਰਕੇ ਸੋ ਜਾ।
ਹਾਂਜੀ, ਕੋਈ ਨਾ ਭਾਬੀ, ਪੈ ਜਾਣਾ।
ਮੰਮੀ ਆਉਂਦੀ ਆ ਫਿਰ ਮੰਮੀ ਵੀ ਨੇ ਮੈਨੂੰ ਕਹਿਣਾ ਸੀ ਕੁੜੀ ਕਿੱਧਰ ਗਈ, ਕੁੜੀ ਕਿੱਧਰ ਗਈ, ਮੈਂ ਕੀ ਜਵਾਬ ਦਿੰਦੀ।
ਹਾਂਜੀ।
ਸੋ ਜਾ, ਲੰਮੇ ਪੈ ਜਾ ਤੇ ਮੈਂ ਕਰ ਲੈਨੀ ਆ ਕੰਮ।
ਹਾਂਜੀ, ਠੀਕ ਹੈ।
ਸਾਗ ਦੀ ਗੱਲ ਆ ਨਾ, ਸਾਗ ਮੈਂ ਧੋ ਲਾਂਗੀ। ਜਾ, ਤੈਨੂੰ ਦਿੱਤੀ ਛੁੱਟੀ ਅੱਜ ਮੈਂ, ਅੱਜ ਅੱਜ ਦੀ ਹੂੰ ਬਸ।
ਕੋਈ ਨਾ ਭਾਬੀ।
ਚੱਲ ਠੀਕ ਹੈ, ਪੈ ਜਾ ਲੰਮੇ, ਜਾਨੀ ਆ ਮੈਂ। ਤੈਨੂੰ ਸਮਾਨ ਦੇਣੀ ਆ। ਕੀ ਆ ਭਾਬੀ? ਆ ਬਿੰਦ, ਆ ਦੇ ਬਿੰਦੀਆਂ, ਬਿੰਦੀਆਂ, ਆ ਚੂੜੀਆਂ, ਆ ਵੇ ਨੇਲ ਪੇਂਟ, ਲਿਪਸਟਿਕਾਂ, ਆ ਵੇ ਆ ਐਂਜ ਕਰਨ ਵਾਲੀ, ਐ ਕਰਨ ਵਾਲੀ, ਠੀਕ ਹੈ?
ਆਹ ਕੀ ਭਾਬੀ? ਆਹ ਤੇ ਚੂੜੀਆਂ ਨੇ ਨਾ? ਠੀਕ ਹੈ ਭਾਬੀ, ਹਾਂਜੀ।
ਆ ਵੀ ਲਾਈ, ਠੀਕ ਹੈ? ਸਾਰਾ ਸਮਾਨ ਵਰਤ, ਚੂੜੀਆਂ ਪਾ, ਤਿਆਰ ਸ਼ਿਆਰ ਹੋ ਕੇ ਇੱਧਰ ਕੋ ਆ ਮੂੰਹ ਤੇ ਲਾਉਣ ਵਾਲੇ, ਚਿੱਟਾ ਮੂੰਹ ਕਰਨ ਵਾਲਾ, ਠੀਕ ਹੈ?
ਭਾਬੀ, ਤੁਸੀਂ ਸਾਰਾ ਸਮਾਨ ਇਹਦੇ 'ਚ ਰੱਖ ਦਿਓਗੇ? ਠੀਕ ਹੈ, ਹਾਂਜੀ।
ਆ ਬਿੰਦੀਆਂ, ਠੀਕ ਹੈ? ਆ ਜਿਹੜੇ ਸੂਟ ਨਵੇਂ ਸਵਾਉਣੇ ਆ ਨਾਲ ਹੀ ਉਹਨਾਂ ਵਾਸਤੇ ਪਹਿਲਾਂ ਹੀ ਲਿਆ ਕੇ ਰੱਖੇ ਆ, ਸਾਂਭ ਲਈ ਇਹਨਾਂ, ਠੀਕ ਹੈ?
ਹਾਂਜੀ ਹਾਂਜੀ, ਠੀਕ ਹੈ।
ਆ ਕੰਘੀ, ਠੀਕ ਹੈ? ਆ ਜਿਹੜੀ ਮਰਜ਼ੀ ਬਿੰਦੀ ਲਾ ਤੂੰ, ਤਿਆਰ ਤਿਉਰ ਹੋ।
ਠੀਕ ਹੈ।
ਆ ਹਾਂ ਆ ਵੀ ਆ ਵੀ ਮੈਂ ਤੇਰੇ ਵਾਸਤੇ ਨਾ ਪਹਿਲੋਂ ਦਾ ਲੈ ਕੇ ਰੱਖਿਆ ਸੀ, ਮੈਂ ਕਿਹਾ ਦੇ ਕੇ ਆਵਾਂਗੀ।
ਚੂੜੀਆਂ ਭਾਬੀ ਵਿੱਚ?
ਮੈਂ ਆਪਣਾ ਚੂੜਾ ਲਿਆ ਸੀ, ਤੇਰੇ ਵਾਸਤੇ ਵੀ ਲਿਆ ਸੀ।
ਹਾਂਜੀ, ਠੀਕ ਹੈ ਭਾਬੀ।
ਆਪਣਾ ਤਿਆਰ ਸ਼ਿਆਰ ਹੋ ਕੇ ਟੋਰ ਨਾ ਕੋ, ਸਾਰੀ ਟੈਨਸ਼ਨ ਇੱਥੋਂ ਕੱਢ ਦੇ, ਠੀਕ ਹੈ?
ਹਾਂਜੀ, ਠੀਕ।
ਆ ਸਾਰਾ ਕੁਝ ਰੱਖ ਲੈ ਮੇਰੀ ਭੈਣ ਹੁਣ, ਠੀਕ ਹੈ?
ਭਾਬੀ, ਆ ਵੀ ਰੱਖ ਦੋ ਵਿੱਚ ਹੀ ਫਿਰ ਤੁਹਾਡਾ।
ਚੱਲ ਤੇ ਮੈਂ ਨਾ ਕਿਤੇ ਚੱਲੀ ਆ, ਮੈਨੂੰ ਜਰਾ ਕੰਮ ਆ ਤੇ ਮੈਂ ਆਈ ਹੁਣੀ, ਠੀਕ ਹੈ?
ਭਾਬੀ, ਕਦੋਂ ਕੁ ਆਓਗੇ?
ਮੰਮੀ ਟਾਈਮ ਤੇ ਲੱਗ ਹੀ ਜਾਂਦਾ ਨਾ, ਹੁਣ ਬਾਹਰ ਨੂੰ ਕਿਤੇ ਜਾਵਾਂਗੇ ਟਾਈਮ ਤੇ ਲੱਗ ਹੀ ਜਾਊਗਾ।
ਹਾਂਜੀ ਹਾਂਜੀ, ਚਲੋ ਕੋਈ ਨਾ, ਜਾਓ ਭਾਬੀ।
ਮੰਮੀ ਆਈ ਤੇ ਕਹਦੇ ਕਿਸੇ ਜ਼ਰੂਰੀ ਕੰਮ ਗਈ ਆ, ਠੀਕ ਹੈ?
ਠੀਕ ਹੈ।
ਬਸ ਠੀਕ ਹੈ, ਬਾਕੀ ਮੈਂ ਦੇਖ ਲਾਂਗੀ।
ਚਲੋ ਜਾਓ। ਹਾਂਜੀ, ਚਲੋ ਕੋਈ ਨਾ ਭਾਬੀ, ਫਿਰ ਮੈਂ ਵੀ ਕੁਛ ਕਰਦੀ ਹਾਂ।
ਹਾਂ ਹਾਂ ਠੀਕ ਹੈ, ਚੱਲ ਗੁੱਸਾ ਨਾ ਕਰੀ ਮੇਰੀ ਗੱਲ ਦਾ ਕਿਸੇ, ਠੀਕ ਹੈ?
ਨਹੀਂ ਭਾਬੀ, ਚਲੋ ਕੋਈ ਨਾ ਭਾਬੀ, ਹਾਂਜੀ।
ਚਲ ਠੀਕ ਹੈ, ਹੁਣ ਮੰਮੀ ਵੀ ਘਰ ਨਹੀਂ ਆ, ਸੰਦੀਪ ਨੂੰ ਵੀ ਹੱਥਾਂ ਜਿਹਾ ਚ ਲੈ ਲਿਆ। ਮੈਂ ਜਾ ਕੇ ਆਨੀ ਆ ਆਂਟੀ ਘਰ, ਦੱਸਨੀ ਆ ਉਹਨੂੰ ਕੀ ਚੱਲਣ ਦਿਆ। ਆ ਚਲੀ ਜਾਂਦੀ ਅੱਜ ਤੇ ਮੇਰਾ ਤੇ ਕੰਮ ਖਰਾਬ ਹੋ ਜਾਣਾ ਸੀ, ਨਾਲੇ ਮੇਰੇ ਜੁੱਤੀਆਂ ਪਵਾ ਦੇਣੀਆਂ ਸੀ। ਮਸਾਂ ਹੀ ਰੋਕੀ ਆ, ਰੁਕਦੀ ਕਿੱਥੇ ਸੀ। ਸਾਗ ਤੇ ਆ ਕੇ ਬਣਾਵਾਂਗੀ, ਕੰਮ ਕਰ ਲਵਾਂ। ਓਹੋ, ਸੁੱਚ ਤੇ ਬੰਦ ਕਰਦਾ, ਮੈਨੂੰ ਹੀ ਛਿੱਤਰ ਪੈ ਜਾਣਾ। ਚੱਲ ਜਾ।
ਕਿੱਥੇ ਚੱਲੀ ਸੱਚੀ, ਕਿੱਥੇ ਚੱਲੀ?
ਮੈਂ ਤੇ ਤੇਰੇ ਘਰ ਆਉਣ ਡਈ ਸੀ।
ਹਾਏ ਹਾਏ, ਤੁਸੀਂ ਕਿਉਂ ਆਏ? ਮੈਂ ਆਉਣਾ ਸੀ ਅੱਜ। ਉਹ ਦੇਖ ਲਓ, ਤੈਨੂੰ ਨੀ ਪਤਾ ਕਿੰਨਾ ਪੁਆੜਾ ਪਿਆ ਹੋਇਆ ਹੈ।
ਕਾਹਦਾ?
ਬੈਗ ਚੁੱਕ ਕੇ ਤੁਰ ਪਈ ਸੀ, ਉਹ ਉੱਥੋਂ ਮੁੜ ਗਿਆ ਮੈਂ।
ਹਾਂ ਹਾਏ, ਫਿਰ ਕਹਿੰਦੀ ਮੈਂ ਜਾਣੀ ਆ।
ਹਾਂ ਕਿ ਹਾਂ, ਕਹਿੰਦੀ ਤੁਸੀਂ ਮੈਨੂੰ ਬੋਲਦੇ ਬਹੁਤ ਹੋ, ਬੋਲਦੇ ਬਹੁਤ ਹੋ।
ਹਾਂ। ਅੱਛਾ।
ਪਹਿਲਾਂ ਤੇ ਮੰਮੀ ਨੂੰ ਲੁੱਤੀ ਲਾਤੀ ਮੇਰੀ, ਤੇ ਫਿਰ ਉਹ ਮੰਮੀ ਕਹਿੰਦੀ ਤੂੰ ਕੀ ਕਿਹਾ ਕੁੜੀ ਨੂੰ, ਕੀ ਕਿਹਾ?
ਅੱਛਾ।
ਮੈਂ ਕਿਹਾ ਕੁਛ ਵੀ ਨਹੀਂ ਕਿਹਾ ਮੈਂ।
ਹਾਂ, ਕੁਛ ਨੀ ਕਿਹਾ।
ਫਿਰ ਬੈਗ 'ਚ ਕੱਪੜੇ ਕੁੱਪੜੇ ਪਾ ਕੇ ਤੇ ਤੁਰ ਗਈ, ਮਸਾਂ ਹੀ ਰੁਕੀ ਮੈਂ।
ਉਹ ਇਹਨੂੰ ਲੈਣ ਹੀ ਨਹੀਂ ਆਉਂਦੇ ਤੇ ਤਾਂ ਹੀ ਇਹ ਕਹਿੰਦੀ ਹੋਣੀ ਮੈਂ ਆਪੇ ਹੀ ਚਲੀ ਜਾਵਾਂ।
ਹਾਂ ਹਾਂ,
ਉਹਨੇ ਇਹਨੂੰ ਲੈਣ ਨਹੀਂ ਆਉਂਦੇ। ਹਾਂ ਹਾਏ, ਤੂੰ ਇਹਨੂੰ ਥੋੜਾ ਜਿਹਾ ਰੱਖ ਸਿਆਲ ਤੱਕ।
ਇਹਨੇ ਤੇ ਆ ਰੱਖੂੰਗੀ, ਇਹਨੇ ਤੇ ਮੇਰਾ ਬੁਰਾ ਹਾਲ ਕਰਾ ਦੇਣਾ ਸੀ, ਮਸਾਂ ਹੀ ਰੋਕੀ ਆ ਹੁਣ ਮੈਂ।
ਹੈਂ। ਹੁਣ ਤੂੰ ਮੇਰੇ ਘਰ ਚੱਲੀ ਸਾਂ ਨਾ, ਤੂੰ ਮੇਰੇ ਘਰ ਨਾ ਜਾ ਕੇ ਤੇਰੀ ਆ ਗਈ ਸੱਸ। ਮੈਂ ਹੀ ਤੇਰੇ ਘਰ ਨੂੰ ਜਾਣ ਡਈ ਸਾਂ। ਮੈਂ ਕਹੀ ਸਾਂ ਤੁਸੀਂ ਉੱਥੇ ਕੀਤਾ ਫਿਰ ਪਿੰਡ ਫੋਨ?
ਹੂੰ। ਨਹੀਂ ਆਂਟੀ, ਟਾਈਮ ਹੀ ਕਿੱਥੇ ਮਿਲਿਆ, ਕੱਲ੍ਹ ਦਾ ਤੇ ਉਹਨੇ ਪੁਆੜਾ ਜਿਹਾ ਪਾਇਆ ਹੋਇਆ ਮੇਰਾ।
ਹਾਂ ਹਾਏ,
ਹਾਂ, ਨਹੀਂ ਤੇ ਮੈਂ ਤੇ ਤੁਹਾਡੀ ਵੀ ਉਹ ਜਿਹੜੀ ਪੈਸੇ ਧੇਲੇ ਦੀ ਉਹ ਵੀ ਗੱਲ ਬਣਾਉਣੀ ਸੀ, ਕੋਈ ਅਮ, ਕੋਈ ਮੁੰਡਾ ਮਾਂਡਾ ਵੀ ਵੇਖ ਲੈਂਦੇ ਚੱਲ।
ਤੂੰ ਮੇਰੀ ਤੇ ਬਣਾ ਗੱਲ।
ਤੇ
ਮੁੰਡਾ ਮੜਾ ਸੀ ਆਪਾਂ ਨਾ ਉੱਥੇ ਜਾ ਕੇ ਪੁੱਛ ਲੈਣਾ ਸੀ ਕਿਸੇ ਨੂੰ, ਸੌ ਹੁੰਦੇ ਆ ਹਨਾ।
ਇੱਕ ਤੇ ਸੰਦੀਪ ਆ ਨਾ, ਬੜੀ ਖਰਾਬ ਆ, ਬੜੀ ਖਰਾਬ ਆ।
ਬੜੀ ਖਰਾਬ ਨੀ, ਬੜੀ ਖਰਾਬ ਆ ਤੇ ਹੈਂ, ਕੰਮ ਕੁਮ ਨੀ ਕਰਦੀ?
ਹੈਂ, ਮਿੰਟ ਕੁ ਬਾਅਦ ਮਿੰਟ ਕੁ ਬਾਅਦ ਕਰਨ ਲੱਗ ਜਾਂਦੀ, ਇੱਦਾਂ ਕਰਦੀ ਆ।
ਓ ਹਾਏ, ਕੰਮ ਕੁਮ ਨੀ ਕਰਦੀ?
ਹਾਂ, ਕੰਮ ਤੇ ਕਰਦੀ ਆ।
ਹਾਂ।
ਹੁਣ ਫਿਰ ਜਿਹੜਾ ਮੇਰੇ ਕਰਨ ਵਾਲਾ ਹੁੰਦਾ, ਮੈਨੂੰ ਹੁੰਦਾ ਕਿ ਚੱਲ ਆਹੀ ਕਰ ਦੇਵੇ।
ਉਹ ਕਿੱਥੇ ਗਈ ਉਹਦੀ ਮਾਂ?
ਉਹਦੀ ਮਾਂ ਕਿਤੇ ਬਾਹਰ ਨੂੰ ਗਈ ਸੀ। ਮੈਂ ਕਿਹਾ ਭੱਜ ਕੇ ਤੁਹਾਡੇ ਵੱਲ ਹੋ ਆਵਾਂ, ਮੈਂ ਕਿਹਾ ਦੋ ਕੁ ਘੰਟੇ ਲੱਗ ਜਾਣ ਤੇ ਲੱਗ ਜਾਣ, ਆ ਕੇ ਕੁਛ ਕਹੇਗੀ ਤੇ ਕੁਛ ਕਹਿ ਦਾਂਗੀ ਮੈਂ ਗਈ ਸੀ ਕਿਸੇ ਕੰਮ।
ਅੱਛਾ।
ਹਾਂ, ਹਾਏ ਆਂਟੀ, ਕਿਤੇ ਮੇਰੀ ਸੱਸ ਵੇਖ ਨਾ ਲਵੇ, ਉਹਨੇ ਕਹਿਣਾ ਇੰਨੇ ਚੁਗਲੀਆਂ ਕਰਦੀਆਂ ਜੇ ਤੁਸੀਂ।
ਆਹਾ ਆਹੋ ਆਹੋ। ਨਹੀਂ ਵੇਖਣ ਉਹਨੇ ਉਹਨੇ ਕਿੱਥੇ ਸਾਨੂੰ ਇੱਥੇ ਵੇਖ ਲੈਣਾ, ਇੱਧਰ ਨੂੰ ਕਿੱਥੇ ਆਉਣ ਡਈ ਹੈ।
ਕ- ਕਦੇ ਵੀ।
ਮੇਰੇ ਘਰ ਨੂੰ ਬਹੁਤ ਘੱਟ ਆਉਂਦੀ ਹੈ ਤੇ ਮੇਰੇ ਘਰ ਦੀ ਉੱਧਰ ਨੂੰ ਗਲੀ ਹੈ ਨਾ, ਉਧਰ ਨੂੰ ਬੜੀ ਘੱਟ।
ਹੂੰ।
ਤੇ ਤੂੰ ਅੜੀਏ ਮੇਰਾ ਵੀ ਕਰ ਲਈ ਥੋੜਾ ਜਿਹਾ। ਹੈਂ।
ਆਂਟੀ, ਤੈਨੂੰ ਤੇ ਆਪਣੀ ਪਈ ਆ, ਪਹਿਲੇ ਮੇਰਾ ਤੇ ਮੈਟਰ ਸੋਲਵ ਕਰਵਾ ਦੇ।
ਤੇਰਾ ਮੈਟਰ ਕੀ ਸੋਲ ਕਰਾਂ ਮੈਂ? ਉਧਰ ਜਾਂਦੀ ਨੀ ਗੱਲ, ਤੇਰਾ ਮੈਟਰ ਸੋਲ ਹੀ ਸੋਲ ਆ, ਕੋਈ ਕੁਛ ਨਹੀਂ, ਮੈਂ ਜਾਂਦੀ ਨਹੀਂ ਉਧਰ।
ਅੱਛਾ, ਕਦੇ ਕੋਈ ਗੱਲ ਤੇ ਨਹੀਂ ਕਰਦੀ ਜਠਾਣੀ ਇਹਦੀ?
ਨਾ ਨਾ ਨਾ, ਇਹਦੀ ਜਠਾਣੀ ਨਾਲ ਮੈਂ ਗੱਲ ਹੀ ਨਹੀਂ ਕਰਦੀ। ਮੈਂ ਜਠਾਣੀ ਨੂੰ ਜਿੰਨਾ ਵੀ ਹੈ ਨਾ ਗਲਤੀ ਕਹਿਣਾ, ਗਲਤੀ ਗਲਤੀ ਪੰਪ ਦੇ ਕੇ ਰੱਖਣਾ ਆ ਉਹਨਾਂ ਨੂੰ, ਮੁੜ ਕੇ ਲੈਣ ਹੀ ਨਹੀਂ ਆਉਂਦਾ।
ਹੂੰ
ਸਿਆਲ ਤੱਕ ਇਹਨੂੰ ਰੱਖ ਇੱਥੇ ਤੇ ਉੱਥੇ ਆਪਾਂ ਕਰੀਏ ਗੱਲ, ਹੈਨਾ, ਉੱਥੇ ਆਪਾਂ ਕਰੀਏ ਗੱਲ, ਹੈਨਾ।
ਹੂੰ ਠੀਕ।
ਆਪਾਂ ਕਿਸੇ ਨਾ ਕਿਸੇ ਨੂੰ ਕਹਿ ਕੇ ਨਾ, ਮੈਂ ਹੋਰ ਵੀ ਕਿਸੇ ਨੂੰ ਕਿਹਾ ਆ, ਮੈਂ ਕਿਸੇ ਨੂੰ ਕਿਹਾ ਆ, ਉਹ ਕਹਿਣ ਲੱਗਾ ਕੋਈ ਨਹੀਂ ਆਂਟੀ ਵੇਖਾਂਗੇ। ਮੈਂ ਕਿਹਾ ਕੁੜੀ ਆ ਆਪਣੇ ਕੋਲ ਬੜੀ ਸੋਹਣੀ ਤੇ ਅਸੀਂ ਉਹਦਾ ਕਰਾਉਣਾ ਤਲਾਕ ਤੇ ਤੂੰ ਵਿਆਹ ਤੋਂ ਕਹਿਣ ਲੱਗਾ ਕੋਈ ਨਾ ਆਂਟੀ।
ਹੂੰ ਹੂੰ ਹੂੰ
ਤੇ ਮੈਂ ਕਿਹਾ ਵੀ ਤੂੰ ਇੰਝ ਕਰ, ਤੂੰ ਥੋੜਾ ਪੈਸਿਆਂ ਦਾ ਇੰਤਜ਼ਾਮ ਕਰ ਪਹਿਲਾਂ, ਹੈਨਾ।
ਹੂੰ ਹੂੰ। ਹਾਂ ਹਾਂ, ਸਹੀ ਗੱਲ।
ਮੈਂ ਕਿਹਾ ਪੈਸਿਆਂ ਦਾ ਕਰ। ਕਹਿੰਦਾ ਆਂਟੀ ਕਿੰਨੇ ਕੁ ਪੈਸੇ ਹੋਣੇ ਚਾਹੀਦੇ?
ਹਾਂ,
ਮੈਂ ਕਿਹਾ ਘੱਟ ਤੋਂ ਘੱਟ ਵੀਹ ਪੱਚੀ ਤੇ ਦੇ ਦੀ ਪਹਿਲਾਂ, ਤੇ ਮੁੜ ਕੇ ਕਰਵਾਵਾਂਗੇ ਤੇ ਦੇ ਦੀ, ਉਹ ਤੇਰੀ ਖੁਸ਼ੀ ਆ, ਤੂੰ ਦੇ ਦੇਂਗਾ।
ਸਹੀ ਗੱਲ, ਸਹੀ ਗੱਲ। ਬਾਅਦ ਚ ਕਿਹਨੇ ਕਰਵਾਉਣਾ ਤੇ ਕਿਹਨੇ ਕੁੜੀ ਦਿਖਾਉਣੀ।
ਕਰਾਉਣਾ ਇਹ ਆਪਾਂ ਕੋਈ ਨੀ, ਉਹਨਾਂ ਲੈ ਕੇ ਜਾਣੀ ਆ।
ਹਾਂ ਹਾਂ, ਇਹਨੂੰ ਤੋਰਨਾ ਤੇ ਉੱਥੇ ਹੀ ਪੈਣਾ ਹੈ।
ਆਹੋ, ਆਪਾਂ ਥੋੜਾ ਜਿਹਾ ਨਾ ਇਹਨੂੰ ਝਾਕਾ ਝੁਕਾ ਜਿਹਾ ਦੇ ਕੇ, ਉਹਨਾਂ ਨੂੰ ਵੀ ਝਾਕਾ ਦੇ ਕੇ ਆਪਾਂ ਤਾਂ ਆਪਣਾ ਨਾ ਉਹ ਜਿਹੜਾ ਵਿਆਹ ਸ਼ਾਦੀ ਤੇ ਵੇਖਣਾ ਨਾ, ਉਹਦਾ ਇੰਤਜ਼ਾਮ ਕਰਨਾ ਹੀ,
ਹਾਂ, ਨਾਲੇ ਆਪ ਆਪਣੇ ਵਿਆਹ ਸ਼ਾਦੀ ਵੇਖਣਾ ਤੇ ਥੋੜਾ ਜਿਹਾ ਚੱਲ ਤੇਰਾ ਵੀ ਸਰ ਜੂਗਾ ਜਿਹੜਾ ਮੰਗ ਰਹੀ ਹੈ ਪੰਜਾਹ ਹਜ਼ਾਰ।
ਉਹਦਾ ਇੰਤਜ਼ਾਮ ਕਰਨਾ ਹੀ ਹੈ।
ਉਹ ਤੇ ਮੰਮਾ ਆਂਟੀ ਕਹਿ ਤੇ ਦਿੱਤਾ ਮੈਂ ਕਰ ਦੂੰਗੀ ਕਰ ਦੂੰਗੀ, ਪਹਿਲੋਂ ਮੈਂ ਥੋੜਾ ਜਿਹਾ ਆਪਣੇ ਘਰ ਦੀ ਸੈਟਿੰਗ ਜੀ ਕਰ ਲਵਾਂ।
ਆਹ ਚੱਲ ਹਾਂ ਤੇਰੇ ਪਿੰਡ ਨੂੰ ਚੱਲ ਗਏ ਆਪਾਂ।
ਇੰਨਾ ਆਸਾਨ ਨਹੀਂ ਹੈ ਘਰੋਂ ਨਿਕਲਣਾ ਆਂਟੀ, ਥੋੜਾ ਸਬਰ ਕਰ, ਸਬਰ।
ਕਿਉਂ? ਕਿਉਂ ਇੰਨਾ ਆਸਾਨ ਕਿਉਂ ਨਹੀਂ?
ਜਾਵਾਂਗੇ, ਆਂਟੀ, ਤੁਸੀਂ ਇਹ ਸੋਚਦੇ ਹੋ ਕਿ ਇਹ ਪ੍ਰਧਾਨ ਆ ਘਰ ਦੀ, ਥੋੜਾ ਮੈਨੂੰ ਵੀ ਤੇ ਘਰੋਂ ਨਿਕਲਣਾ ਮੁਸ਼ਕਿਲ ਹੀ ਆ।
ਪ੍ਰਧਾਨ ਆ ਨਾ ਇਹਨੂੰ, ਉਹਨੂੰ ਸੱਸ ਨੂੰ ਦੱਬ ਦੱਬ ਕੇ ਜਵਾਬ ਦਿਆ ਕਰ, ਅੱਗੋਂ ਟੱਲੀ ਵਰਗੇ ਖੜਕਦੇ ਮੁੜ ਕੇ ਨਹੀਂ ਉਹ ਤੇਰੇ ਵੱਲ ਵੀ ਝਾਕੂਗੀ ਉਹ।
ਹੁਣ ਵੇਖੀ, ਚੱਲ ਵੇਖਣੀ ਆ, ਵੇਖਣੀ ਆ ਹੁਣ ਮੈਨੂੰ, ਮੈਂ ਘਰ ਜਾਣਾ, ਮੈਨੂੰ ਕੀ ਕਹਿੰਦੀ ਆ।
ਆਹੋ ਆਹੋ, ਅੱਗੋਂ ਪਿਆ ਜੀ ਪੌੜੀ ਚੁੱਕ ਕੇ ਤੂੰ ਕਹੇ ਤੈਨੂੰ ਕੀ ਲੱਗੇ, ਮੈਂ ਨੀ ਕਿਤੇ ਜਾਣਾ ਹੁੰਦਾ, ਤੂੰ ਨੀ ਗਈ।
ਠੀਕ ਹੈ, ਹਾਂ ਚੱਲ ਆਂਟੀ, ਹਾਂ ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਚੱਲ ਠੀਕ ਹੈ, ਮੈਂ ਜਾਂਦੀ ਹਾਂ।
ਆਹੋ ਆਹੋ, ਚੱਲ ਜਾ ਆ, ਇੰਨਾ ਕੀ ਕਰ ਰਹੇ ਥੋੜੀ ਮੇਰਾ ਇੰਤਜ਼ਾਰ ਹੈ ਕਰ ਕਰ ਤੂੰ।
ਮੈਂ ਕਰ ਦਾਂਗੀ, ਚੱਲ ਠੀਕ ਆ ਆਂਟੀ, ਕਰ ਦਾਂਗੀ। ਮੇਰਾ ਨੰਬਰ ਨਹੀਂ ਦੇਣਾ ਕਿਸੇ ਨੂੰ?
ਤੇਰਾ ਨੰਬਰ ਥੋੜਾ ਦਵਾਂਗੀ।
ਹਾਂ, ਕਿਤੇ ਗਲਤੀ ਨਾਲ ਮੇਰਾ ਨੰਬਰ ਦੇ ਦੇ, ਕਿਉਂਕਿ ਤੂੰ ਤਾਂ ਆਂਟੀ ਘਰੋਂ ਦੂਰ ਹੈ, ਓਲੇ ਛੱਪੇ ਕਿਸੇ ਨਾਲ ਗੱਲ ਕਰ ਲੈਣੀ ਹੈ, ਮੇਰੇ ਘਰ 'ਚ ਤੇ ਪੁਆੜਾ ਪੈ ਜਾਏਗਾ।
ਨਹੀਂ, ਤੇਰਾ ਨੀ ਦਿੰਦੀ ਮੈਂ, ਨੰਬਰ ਆਪਣੇ ਹੀ ਦਵਾਂਗੀ। ਨਹੀਂ ਨਹੀਂ, ਇਹ ਨਹੀਂ ਆਪਾਂ ਕਰਨਾ। ਜੇ ਤੈਨੂੰ ਹੁਣ ਅੱਗੋਂ ਮਿਲ ਪਈ ਨਾ, ਪੈ ਜੀ ਭੱਜ ਭੱਜ ਚੁੱਕ ਕੇ ਤੇ ਤੈਨੂੰ ਕੀ ਹੈ, ਤੂੰ ਨੀ ਜਾਂਦੀ ਕਿਤੇ ਵੀ, ਲੈ ਮੁੜ ਕੇ ਤੇਰੇ ਅੱਗੇ ਕਦੀ ਬੋਲਦੀ ਨਹੀਂ।
ਠੀਕ ਹੈ, ਹਾਂ ਹਾਂ ਨਾ ਪੈ ਜਾ।
ਆਹਾ,
ਦੇਖਦੀ ਤੇ ਨਹੀਂ ਪਈ ਹੈਗੀ ਸਾਨੂੰ ਕਿਤੇ ਲੁੱਕ ਕੇ? ਮੈਨੂੰ ਤੇ ਡਰ ਲੱਗਦਾ ਵੈਸੇ ਵਿੱਚੋਂ, ਹਨਾ।
ਕਿਤੇ ਆ ਹੀ ਨਾ ਜਾਵੇ। ਓ
ਚੱਲ
ਉਹ ਤਾਂ ਤੁਰੀ ਜਾਂਦੀ ਖਾ ਹੋਈ ਹੈਂ ਹੈਂ।
ਹਾਂ ਹਾਂ ਕੁੜ, ਤੂੰ ਕਿੱਥੇ?
ਉਹ ਨਹੀਂ, ਇਹ ਤਾਂ ਇੱਥੇ ਸੀ ਜਾਂਦੀ ਤੇ ਮੈਂ ਨਾ ਮਿਲ ਪਈ ਤੇ ਮੈਂ ਆਈ ਆਵਾਜ਼ ਮਾਰ ਲਈ, ਮੈਂ ਕਿਹਾ ਕਿੱਥੇ ਤੇਰੀ ਮੰਮੀ?
ਮੈਂ ਇੱਧਰ ਨੂੰ ਜਾਂਦੀ ਸੀ,
ਹਾਏ, ਤੇ ਤੂੰ ਕਿੱਥੇ ਤੇ ਇਹ ਕਿੱਥੇ?
ਕਾਹਦਾ?
ਕਿੱਥੇ ਤੁਸੀਂ, ਇਹ ਤੇਰੇ ਨਾਲ ਕਿੱਧਰ ਚਲੀ ਗਈ?
ਨਹੀਂ, ਘਰ ਨੂੰ ਨਹੀਂ ਸੀ ਮੇਰੇ ਜਾਂਦੀ।
ਹਾਂ,
ਇਹ ਕਹਿੰਦੀ ਸੀ ਉੱਥੇ ਕਿ ਖਲੋਤੀਆਂ ਸੀਗੀਆਂ ਤੇ ਉਹਨਾਂ ਕੋਲ ਕਹਿੰਦੀ ਮੈਂ ਚੱਲੀ ਸਾਂ ਗਵਾਂਢ ਵਾਲੀਆਂ ਕੋਲ।
ਮੈਂ ਘਰ ਥੋੜੀ ਗਈ ਆਂਟੀ, ਮੈਨੂੰ ਰਾਹ 'ਚ ਮਿਲੀ ਆ।
ਭਲਾ ਮੈਂ ਨਹੀਂ ਤੇ ਚੱਲਦੀ ਨੀ ਇਹਨਾਂ ਗੱਲਾਂ ਕਰਨਾ ਤੇ ਜਾ, ਤੇਰੀ ਨੂੰਹ ਮੇਰੀ ਨੂੰਹ ਇੱਕ ਹੀ ਗੱਲ ਆ।
ਘਰ ਤੇ ਗਈ
ਕੋਈ ਨਾ, ਤੇਰੀ ਕੀ ਤੇ ਮੇਰੀ ਕੀ, ਜਾ ਲੈ ਜਾ ਘਰ ਨੂੰ ਜਾ।
ਇੰਨਾ ਤੇ ਪਿਆਰ ਕਰਦੀ ਆਂਟੀ।
ਅੜੀਏ, ਇਹ ਤੇ ਘਰੋਂ ਨਹੀਂ ਜਾਂਦੀ, ਇਹ ਕਿਵੇਂ ਚਲੀ ਗਈ?
ਹਾਏ ਹਾਏ ਮੰਮੀ ਜੀ, ਕਹਿ ਤੇ ਰਹੀ ਆ ਮੈਂ ਇੱਧਰ ਨੂੰ ਕਿਸੇ ਕੰਮ ਜਾਣਾ ਸੀ, ਅੱਗੋਂ ਆਂਟੀ ਮਿਲ ਗਈ ਮੈਨੂੰ।
ਨਹੀਂ, ਉੱਥੇ ਖਲੋਤੀ ਹੂੰ ਕਿਸੇ ਕੰਮ ਜਾਂਦੀ ਤੇ ਮੈਨੂੰ ਅੱਗੋਂ ਮਿਲ ਪਈ ਤੇ ਮੈਂ ਆਈ, ਮੈਂ ਕਹਤਾ ਆ ਜਾ, ਤੇ ਮੈਂ ਘੜੀ ਕੇ ਖਲੋ ਗਈ।
ਹਾਂ
ਚੱਲ ਤੇਰੀ ਨੂੰਹ ਮੇਰੀ ਨੂੰਹ ਕੋਈ ਫਰਕ ਆ? ਅੜੀਏ, ਤੂੰ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੀ? ਵਹਿਮ ਨਹੀਂ ਕਰੀਦੇ ਹੁੰਦੇ। ਨੋਵਾਂ ਮੇਰੀਆਂ ਹੁੰਦੀਆਂ ਤੇ ਉਹ ਉਹ ਤੇਰੀਆਂ, ਇਹ ਮੇਰੀ ਹੈ।
ਹੂੰ
ਲੈ ਕੀ ਕਰਦੀ ਆ ਗੱਲਾਂ।
ਨਾਲੇ ਆਂਟੀ ਤੇ ਇੰਨਾ ਸਾਥ ਦਿੰਦੀ ਆ ਸੰਦੀਪ ਦੀ, ਤੁਸੀਂ ਸਾਡੇ ਤੇ ਸ਼ੱਕ ਕਰੀ ਜਾਓ।
ਆਹੋ ਆਹੋ, ਆ ਤੇਰੀ ਧੀ ਦਾ ਮੈਂ ਇੰਨਾ ਸਾਥ ਦੇਣ ਡਈ ਆ। ਹੈਂ
ਘਰ ਚਲੇ ਗਏ ਜੇ ਮੰਨ ਲਾ ਮੰਮੀ, ਘਰ ਵੀ ਗਈ ਹੋਵਾਂਗੀ ਤੇ ਕੀ ਹੋ ਗਿਆ?
ਕੀ ਆ ਲੈ।
ਕੋਈ ਏਡੀ ਵੱਡੀ ਗੱਲ ਤੇ ਹੋ ਨਹੀਂ ਗਈ। ਆ ਫੇਰ ਲੱਗ ਗਈ ਡੁਸ ਡੁਸ ਕਰਨ, ਲੈ ਵੇਖ ਲਾ। ਹੈਂ
ਹਾਏ ਮੇਰੇ,
ਆਹੋ
ਕੀ ਮਾਲਕਾ?
ਇੱਕ ਤੇ ਵੇਖ ਲਾ ਭੈਣ, ਤੂੰ ਮੇਰੀ ਗੱਲ ਸੁਣ, ਤੂੰ ਸਾਰਾ ਕੁਝ ਵੇਖਿਆ ਸ਼ੁਰੂ ਤੋਂ ਲੈ ਕੇ ਹੁਣ ਤੱਕ ਵੇਖਣ ਡਈ ਹੈ।
ਆਹੋ ਹਾਂ
ਇੱਕ ਤੇ ਵੇਲਾ ਉਹਨਾਂ ਦਾ ਅਤਾ ਪਤਾ ਕੋਈ ਨੀ ਗਾ, ਇੱਕ ਤੇ ਸੁਰ ਪਤਾ ਨਹੀਂ ਦਿੰਦੇ ਹੈਨਾ, ਤੇ ਇੱਕ ਇਹ
ਹਾਂ, ਤੇ ਤੂੰ ਸੌ ਰੁਪਏ ਲਾ ਕੇ ਕੀ ਕਰਨਾ ਉਹਨਾਂ ਦਾ?
ਹਾਂ ਆਹੀ ਹੈ ਲਾਲਚ।
ਇੱਕ ਬੰਦਾ ਦੁਖੀ ਹੈ ਹੈਨਾ, ਇੱਕ ਬੰਦਾ ਊਂ ਦੁਖੀ ਹੈ ਹੈਨਾ।
ਓ ਨੀ ਇੱਧਰ ਨੂੰ ਹੋ ਜਾ, ਇਹਨੂੰ ਹੋ ਜਾ। ਇਹ ਨਹੀਂ, ਸੌ ਰੁਪਏ ਦਾ ਤੂੰ ਲਾ ਕੇ ਉਹਨਾਂ ਦਾ ਕੀ ਕਰਨਾ?
ਅੜੀਏ, ਉਹਨੂੰ ਤੋਰਨਾ ਨਹੀਂ ਕੱਲ ਨੂੰ।
ਨਹੀਂ, ਕੋਈ ਨਾ, ਨਹੀਂ ਖਰੇ, ਕੋਈ ਨਾ ਖਰੇ ਕਿੱਥੇ ਅਸੀਂ ਪਹੁੰਚੇ ਹੋਏ ਆ। ਤੂੰ ਕਾਹਨੂੰ ਐਵੇਂ ਗੱਲਾਂ ਕਰਦੀ ਐ ਇਹੋ ਜਿਹੀ?
ਹਾਂ ਹਲੇ ਮੈਂ ਕਹਿਣ ਵੀ ਦੀ ਆ, ਉਹਦੇ ਵੀ ਖਾਨੇ ਚ ਮੈਂ ਪਾ ਕੇ ਆਈ ਆ ਸੰਦੀਪ ਦੇ, ਮੈਂ ਕਹਿੰਦੀ ਆ ਜਿੰਨਾ ਚਿਰ ਉਹ ਬਣਾਉਂਦੇ ਨਹੀਂ ਤੂੰ ਜਾਣਾ ਨਹੀਂ, ਤੂੰ ਜਾਣਾ ਨਹੀਂ ਹੈਂ।
ਆਹ ਆਹ
ਤੇ ਇਹ ਗਏ ਬਾਹਰ ਨੂੰ ਤੇ ਅਗਲੀ ਨਾ ਬੈਗ ਲੈ ਕੇ ਉਹ ਉੱਥੇ ਤੱਕ ਪਹੁੰਚ ਗਈ, ਤੁਹਾਡੀ ਧੀ ਨੂੰ ਰੋਕ ਕੇ ਲਿਆਈ ਆ ਮੈਂ।
ਆਹੋ ਲੈ, ਜਿਹਦੇ ਪਿੱਛੇ ਡੁਸਕੇ ਲਾਉਂਦੀ ਹੈ, ਮੇਰੀ ਕੁੜੀ ਮੇਰੀ ਕੁੜੀ।
ਹਾਂ ਹਾਂ ਕਰਦੀ ਆ, ਆਹੀ ਕੁਝ ਕਰਦੀ ਆ।
ਆਹ ਲੈ, ਉਹ ਭੱਜਣ ਡਈ ਸੀ।
ਹਾਂ ਸਹੀ ਗੱਲ ਹੈ।
ਤੂੰ ਉਹਨੂੰ ਉਹ ਰੱਖ ਕੋਲ ਆਪਣੇ, ਅਸੀਂ ਨੀ ਭੇਜਣੇ ਭੁੱਜਣੀ ਅਜੇ।
ਹੋਰ ਕੀ,
ਨਹੀਂ ਚਲੋ ਭੈਣਾ, ਜਿਹੜੇ ਬੰਦੇ ਤੇ ਪਈ ਹੁੰਦੀ ਹੈ ਨਾ, ਉਹ ਸਭ ਦੀ ਜਰਦਾ ਹੈਨਾ।
ਆਹ ਕੋਈ ਨਾ ਤੂੰ ਆਹੋ
ਅੜੀਏ, ਤੇਰੀ ਮੈਨੂੰ ਨਿਗਾਹ ਹੀ ਬਦਲੀ ਲੱਗਣ ਡਈ ਹੈ, ਤੂੰ ਕਿਵੇਂ ਨਿਗਾਹ ਬਦਲ ਲਈ ਹੈ
ਹੋ ਨਹੀਂ ਮੇਰੀ ਕਾਹਦੀ ਲੈ
ਆਂਟੀ ਸ਼ੱਕ ਕਰਦੇ ਆ ਆਪਣੇ ਤੇ,
ਹੈਨਾ?
ਦੱਸ,
ਅਸੀਂ ਘਰ ਵਸਾਉਣ ਚ ਆ, ਵਿਗਾੜਨ ਚ ਨਹੀਂ ਹੈਗੇ।
ਮੇਰੀ ਕਾਹਦੀ ਨਿਗਾਹ ਬਦਲਣੀ ਤੈਨੂੰ ਤਾਂ ਹਾਂ ਨੀ
ਤੂੰ ਘਰ ਚੱਲ।
ਚੱਲ ਭਾਬੀ ਬਸ।
ਪਵਾੜਾ
ਭੈਣਾ, ਇਹਨਾਂ ਦੇ ਤੇ ਘਰ ਚ ਪੈ ਗਈ ਲੜਾਈ, ਪਰ ਮੈਂ ਤਾਂ ਚੱਲੀ।
ਹੈ ਤੂੰ ਤੇ ਹੈ ਹੱਦ ਹੋ ਗਈ ਤੇਰੇ ਵਾਲੀ।
ਆਈ ਹਾਏ ਮੰਮੀ, ਕੀ ਹੋ ਗਿਆ?
ਹੈ ਕੋਈ ਸ਼ਰਮ ਦੀ ਵੀ
ਪਾਗਲ ਤੇ ਨਹੀਂ ਹੋ ਗਈ
ਕੀ ਹੋ ਗਿਆ ਭਾਬੀ?
ਹੱਦ ਹੁੰਦੀ ਹੈ ਨਾ।
ਹਾਂ ਹਾਏ ਮੰਮੀ, ਕੀ ਹੋਇਆ ਆ
ਹੈ
ਆਏ, ਇੰਨੀ ਜ਼ੋਰ ਦੀ
ਭਾਬੀ?
ਇਹ ਚੁਗਲੀਆਂ ਕਰਦੀ ਹੈ ਜਾ ਜਾ ਕੇ।
ਵੇਲਾ,
ਕਿਹਦੇ ਨਾਲ ਭਾ- ਭਾਬੀ ਤੇ ਕਿਤੇ ਕੰਮ ਗਏ ਸੀ ਜ਼ਰੂਰੀ?
ਹੈ
ਇੰਨੀ ਜ਼ੋਰ ਦੀ ਮੈਨੂੰ ਬਾਹਰੋਂ ਖਿੱਚ ਕੇ ਲਿਆਈ ਓ ਤੇ ਇੱਥੇ ਸੁੱਟਿਆ ਹੈ।
ਹਾਏ ਮੰਮੀ, ਭਾਵੇਂ ਕੋਈ ਮਹੱਲੇ ਵਾਲੀਆਂ ਜਨਾਨੀਆਂ ਸੁਣ ਲੈਣ,
ਤੂੰ ਚੁੱਪ ਕਰ, ਜ਼ਬਾਨ ਬੰਦ ਰੱਖ।
ਹੋਇਆ ਕੀ ਆ?
ਭਾਵੇਂ ਕੋਈ ਘਰ ਆ ਜਾਏ।
ਉਹ ਮੁੰਡੇ ਤੋਂ ਡੰਡਾ ਫਰਵਾਉਂਗੀ ਨਾ ਜਿਹੜਾ ਤੂੰ ਯਾਦ ਰੱਖੇਂਗੀ।
ਲੈ ਦੱਸ ਦੇ।
ਹੈ ਉਧਰ ਜਾ ਕੇ ਚੁਗਲੀਆਂ ਕਰਦੀ ਏ।
ਕਿਹਦੇ ਨਾਲ ਚੁਗਲੀਆਂ ਕਰਨ ਦੇ ਸੀ?
ਇੱਕ ਤੇ ਕਿਸੇ ਦੀ ਧੀ ਦੇ ਬਣੀ ਹੋਵੇ ਤੇ ਫੇਰ ਉਹ ਜਾ ਕੇ ਚੁਗਲੀਆਂ ਕਰਦੀ ਉਧਰ।
ਇੱਧਰ ਆਓ, ਇੱਥੇ ਬੈਠੋ ਭਾਬੀ ਤੁਸੀਂ। ਮੰਮੀ ਮੈਨੂੰ
ਪਹਿਲਾਂ ਤੇ ਆਪਣੀ ਮਾਂ ਨੂੰ ਚੁੱਪ ਕਰਾ, ਫੇਰ ਕੋਈ ਗੱਲ
ਭਾਬੀ ਇਹ ਕੀ ਹੁੰਦਾ ਹੈ?
ਚੁੱਪ ਕਰਾ।
ਦੱਸੂਗੀ ਮੈਂ।
ਤੇਰੀ ਮਾਂ ਕੀ ਹੁੰਦਾ ਆ?
ਤੂੰ ਜਿਹੜੀ ਕਲਤਾਰਕ ਬਣੀ ਹੋਈ ਏ, ਨਾ ਤੇਰੇ ਪੱਲੇ ਸ਼ਰਮ ਨਾ ਹਯਾ, ਉਧਰ ਜਾ ਕੇ ਤੂੰ ਗੱਲਾਂ ਕਰਨੀ ਚੁਗਲੀਆਂ।
ਚੁੱਪ ਕਰਾ ਇਹਨੂੰ ਬੁੜੀ ਨੂੰ।
ਅੱਜ ਤੇ ਤੈਨੂੰ ਮੈਂ ਉੱਤੋਂ ਫੜ ਕੇ ਲਿਆਂਦਾ।
ਮੈਂ ਗਈ ਨਹੀਂ ਸੀ, ਮੈਨੂੰ ਰਾਹ 'ਚ ਮਿਲੀ ਆ।
ਗਈ ਨਹੀਂ ਸਾਂ, ਡੰਡਾ ਫਰਾਉਂਗ ਤੈਨੂੰ ਯਾਦ ਰੱਖੀ।
ਭਾਬੀ, ਫਿਰ ਤੁਸੀਂ ਵੀ ਨਾ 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 ਕਰਿਆ ਕਰੋ।
ਹੈ
ਮੈਂ ਗਈ ਨਹੀਂ ਉਹਦੇ ਘਰ, ਮੈਨੂੰ ਰਾਹ 'ਚ ਮਿਲੀ ਆ। ਉਧਰ ਉਹ ਤੁਰੀ ਜਾਂਦੀ, ਇਧਰੋਂ ਮੈਂ, ਉਹ ਖਲੋ ਕੇ ਅਸੀਂ ਗੱਲਾਂ ਕਰਨ ਲੱਗ ਗਈਆਂ।
ਹੈ
ਕੀ ਗੱਲ ਕੀਤੀ ਆ? ਕੋਈ ਗੱਲ ਪੱਲੇ ਪਈ?
ਮੈਨੂੰ ਸਾਰਾ ਪਤਾ ਲੱਗ ਵੀ ਗਿਆ ਤੇ ਲੱਗ ਵੀ ਜਾਣਾ, ਆਪਣੀ ਜ਼ੁਬਾਨ ਬੰਦ ਰੱਖ, ਹੈਨਾ?
ਹਾਂ, ਮੈਨੂੰ ਅੱਜ ਤੋਂ ਬਾਅਦ ਜੇ ਹੱਥ ਲਾਤਾ ਨਾ, ਫਿਰ ਯਾਦ ਨਾ।
ਹੱਥ ਲਾਤਾ ਮੈਂ ਨਾ ਲਾਵਾਂਗੀ ਡੰਡਾ ਤੈਨੂੰ ਉਹਦੇ ਤੋਂ ਫੜਾਉਂਗੀ, ਵੇਖੀ।
ਜਾ ਪਰੇ, ਕੰਮ ਕਰ ਆਪਣਾ। ਹਾਂ, ਜ਼ਿਆਦਾ
ਹਾਂ,
ਚਲੋ ਮੰਮੀ।
ਹੀ ਬਣੀ ਹੋਈ ਆ ਆਪਣੇ ਆਪ 'ਚ।
ਜ਼ਿਆਦਾ ਬਣੀ ਹੈ।
ਭਾਬੀ, ਤੁਸੀਂ ਵੀ ਥੋੜਾ ਸੋਚ ਸਮਝਿਆ ਕਰੋ।
ਕਿਸੇ ਦੀ ਧੀ ਆ ਹੀ ਗਈ ਤੇ ਫਿਰ ਹੋਇਆ ਕੀ?
ਹਾਂ
ਤੇ ਮੈਂ ਇਹਨੂੰ ਕੀ ਕਹਿਤਾ? ਜਾਣਦੀ ਸੀ ਮੈਂ ਤੇ ਮੋੜ ਕੇ ਲਿਆਈ ਆ, ਸਾਰਾ ਇਹਨੂੰ ਸਮਾਨ ਦਿੱਤਾ।
ਉਧਰ ਜਾ ਕੇ ਤੂੰ ਉਹਦੇ ਨਾਲ ਚੁਗਲੀਆਂ ਕਰਨ ਦੀ ਹੈ, ਜਿਹਨੇ ਉਧਰ ਆਂਟੀ ਨੇ ਤੈਨੂੰ ਕਿਰਾਇਆ ਦਿੱਤਾ ਸੀ ਨਾ
ਹਾਂ,
ਹਾਂਜੀ।
ਬਚਾ, ਉਹ ਤੇ ਇਹ ਮਿਲ ਕੇ ਚੁਗਲੀਆਂ ਕਰਦੀਆਂ ਨੇ। ਹੈ
ਕੋਈ ਚੁਗਲੀ ਨਹੀਂ ਕੀਤੀ, ਕੋਈ ਚੁਗਲੀ ਨਹੀਂ ਕੀਤੀ।
ਕਿਤੇ ਭਾ- ਭਾਬੀ ਏਦਾਂ ਤੇ ਹੈ ਨੀ ਗਾ ਵੀ ਕਿਤੇ ਤੁਸੀਂ ਵੀ ਅਣਜਾਣ ਹੋ ਤੋਂ ਵੀ ਇੱਕਦਮ ਹੀ
ਹਾਂ
ਉਹ ਜਾ ਪਰੇ ਦਫਾ ਹੋ, ਚੱਲ ਨੀ ਤੂੰ ਵੀ ਚੱਲ
ਤੁਹਾਡਾ ਟੱਕਰਾ ਹੋ ਗਿਆ।
ਹਾਂ, ਜਾਓ ਦਫਾ ਹੋਵੋ ਤੁਸੀਂ ਦੋਨੇ ਹੀ।
ਅੰਦਰ ਬੈ। ਤੁਸੀਂ ਜਿਹੜਾ।
ਹਾਏ, ਇੰਨੀ ਜ਼ੋਰ ਦੀ ਮਾਰਿਆ ਇੱਥੋਂ ਚੁੱਕ ਕੇ, ਬਾਂਹ ਹੀ ਦੁਖਣ ਲੱਗ ਗਈ ਆ। ਇੰਨਾ ਗੁੱਸਾ ਆਉਂਦਾ ਨਾ ਮੈਨੂੰ ਆ ਬੁੱਢੀ ਜੀ ਤੇ, ਕੁਛ ਕਹਿਣ ਦੀ ਹੱਦ ਨਹੀਂ। ਹੈਂ, ਕੋਈ ਗੱਲ ਇਹਦੇ ਪੱਲੇ ਪਈ ਨਹੀਂ ਆ। ਉਦੋਂ ਤਾਂ ਕੋਈ ਗੱਲ ਵੀ ਨਹੀਂ ਕੀਤੀ ਸੀ ਅਸੀਂ, ਜਿਹੜਾ ਇਹਨੂੰ ਸ਼ੱਕ ਹੋ ਗਿਆ। ਸ਼ੁਕਰ ਆ ਹਲੇ ਮੈਂ ਘਰ ਨਹੀਂ ਗਈ, ਨਹੀਂ ਤੇ ਇਹਨੇ ਤੇ ਹੋਰ ਪੁਆੜਾ ਪਾ ਲੈਣਾ ਸੀ। ਦੱਸ ਹੈਂ, ਹਾਏ ਮੇਰੀ ਬਾਂਹ, ਹਾਏ।